ਗੁਰੂ ਨਗਰੀ ਸ਼੍ਰੀ amritsar ਸਾਹਿਬ ਦੇ ਡੀਸੀ ਮੈਡਮ ਨੂੰ ਮਿਲਣ ਆਏ ਆ, ਮੰਗ ਪੱਤਰ ਦੇਣ ਆਏ ਉਹਨਾਂ ਨੂੰ ਕਿ ਜਿਹੜੇ ਫਰਜ਼ੀ ਟਰੈਵਲ ਏਜੰਟ ਨੇ, ਉਹਨਾਂ ਖਿਲਾਫ ਜਿਹੜਾ ਸਖਤ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਨੌਜਵਾਨ ਸਾਡੇ ਅਮਰੀਕਾ ਤੋਂ ਡਿਪੋਰਟ ਆ ਕੇ ਹੋ ਕੇ ਆਏ ਆ, ਉਹਦੇ ਲਈ, ਉਹਨਾਂ ਦੇ ਪਰਿਵਾਰਾਂ ਲਈ ਸੋਚਿਆ ਜਾਵੇ, ਕਿਉਂਕਿ ਉਹਨਾਂ ਨੂੰ ਰੁਜ਼ਗਾਰ ਦੀ ਜ਼ਰੂਰਤ ਹੈ ਤੇ ਆਪਣੇ ਹੀ ਦੇਸ਼ ਵਿੱਚ ਰੁਜ਼ਗਾਰ ਦਿੱਤਾ ਜਾਵੇ। ਫਰਜ਼ੀ ਟਰੈਵਲ ਏਜੰਟ ਆ ਜਿਹੜੇ ਗਲਤ ਰਸਤੇ ਨੌਜਵਾਨਾਂ ਨੂੰ ਕਹਿ ਕੇ ਇੱਕ ਨੰਬਰ ਦਾ ਤੇ ਗਲਤ ਰਸਤੇ ਭੇਜਦੇ ਆ, ਤੇ ਉਹਨਾਂ ਖਿਲਾਫ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਭਰਾਵੋ, ਅੱਜ ਅਸੀਂ ਗੁਰੂ ਨਗਰੀ ਸ਼੍ਰੀ amritsar ਸਾਹਿਬ ਦੇ ਡੀਸੀ ਮੈਡਮ ਨੂੰ ਮਿਲਣ ਆਏ ਆ ਔਰ ਇੱਕ ਮੰਗ ਪੱਤਰ ਦੇਣ ਆਏ ਉਹਨਾਂ ਨੂੰ ਕਿ ਜਿਹੜੇ ਫਰਜ਼ੀ ਟਰੈਵਲ ਏਜੰਟ ਨੇ, ਉਹਨਾਂ ਖਿਲਾਫ ਜਿਹੜਾ ਸਖਤ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਆਏ ਦਿਨ ਜਿਹੜੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਹਾਨੂੰ ਜਿੰਨੇ ਵਿਹਲੜ ਆ, ਕੋਈ ਕੰਮ ਕਾਰ ਨਹੀਂ ਜਿਹਨੂੰ, ਜਾਂ ਤੇ ਬਾਬਾ ਬਣ ਜਾਂਦਾ ਜਾਂ ਟਰੈਵਲ ਏਜੰਟ ਬਣ ਜਾਂਦਾ, ਔਰ ਧੜਾ ਧੜ ਜਿਹੜਾ ਵਾ ਸਿਫਾਰਸ਼ਾਂ ਕਰਾ ਕਰਾ ਕੇ ਲਾਇਸੈਂਸ ਲਈ ਜਾਂਦੇ ਆ ਔਰ ਉਹਦੇ ਨਾਲ ਇੱਕ ਜਗ੍ਹਾ ਤੋਂ ਠੱਗੀ ਮਾਰਦੇ, ਦੂਜੀ ਜਗ੍ਹਾ ਜਾ ਕੇ ਨਵੇਂ ਨਾਂ ਤੇ ਫਿਰ ਕਿਸੇ ਬੰਦੇ ਦੇ ਨਾਂ ਤੇ ਲਾਇਸੈਂਸ ਲੈ ਲੈਂਦੇ। ਔਰ ਅੱਜ ਡੀਸੀ ਮੈਡਮ ਨੂੰ ਸਾਰਾ ਵਿਸਤਾਰ ਨਾਲ ਦੱਸਿਆ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਨੌਜਵਾਨ ਸਾਡੇ ਅਮਰੀਕਾ ਤੋਂ ਡਿਪੋਰਟ ਆ ਕੇ ਹੋ ਕੇ ਆਏ ਆ, ਉਹਦੇ ਲਈ, ਉਹਨਾਂ ਦੇ ਪਰਿਵਾਰਾਂ ਲਈ ਸੋਚਿਆ ਜਾਵੇ, ਕਿਉਂਕਿ ਉਹਨਾਂ ਨੂੰ ਰੁਜ਼ਗਾਰ ਦੀ ਜ਼ਰੂਰਤ ਹੈ ਤੇ ਆਪਣੇ ਹੀ ਦੇਸ਼ ਵਿੱਚ ਰੁਜ਼ਗਾਰ ਦਿੱਤਾ ਜਾਵੇ। ਔਰ ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਬਿਲਕੁਲ ਜਿਹੜੇ ਫਰਜ਼ੀ ਟਰੈਵਲ ਏਜੰਟ ਆ, ਜਿਹੜੇ ਗਲਤ ਰਸਤੇ ਨੌਜਵਾਨਾਂ ਨੂੰ ਕਹਿ ਕੇ ਇੱਕ ਨੰਬਰ ਦਾ ਤੇ ਗਲਤ ਰਸਤੇ ਭੇਜਦੇ ਆ, ਤੇ ਉਹਨਾਂ ਖਿਲਾਫ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਊਗੀ। ਤੇ ਜਿਹੜੇ ਲੋਕ ਲਾਇਸੈਂਸ ਬਣਾਉਂਦੇ ਨੇ, ਉਹ ਵੀ ਥੋੜ੍ਹਾ ਜਿਹਾ ਇਹਨਾਂ ਦਾ ਧਿਆਨ ਰੱਖਣ, ਕਿਉਂਕਿ ਇਹਨਾਂ ਦੇ ਬਾਰੇ ਪਤਾ ਕਰ ਲੈਣ ਕਿ ਇਹਨਾਂ ਦੀ ਕਿੰਨੀ ਸਟੱਡੀ ਆ, ਇਹਨਾਂ ਨੇ ਖੁਦ ਕਦੀ ਟਰੈਵਲ ਕੀਤਾ ਕਿ ਨਹੀਂ ਕੀਤਾ, ਕਿਉਂਕਿ ਜਿਹਨੂੰ ਖੁਦ ਨੂੰ ਪਤਾ ਨਹੀਂ ਹੁੰਦਾ, ਉਹ ਕਹਿ ਦਿੰਦਾ ਵੀ ਮੈਂ ਤੈਨੂੰ ਬਾਹਰ ਘੱਲ ਦੇਣਾ। ਔਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੇ ਮੌਤ ਦੀ ਘਾਟ ਉਤਾਰਤਾ ਇਦਾਂ ਹੀ, ਕਿਉਂਕਿ ਫਰਜ਼ੀ ਟਰੈਵਲ ਏਜੰਟ ਜਿਹੜੇ ਆ, ਉਹਨਾਂ ਦੀ ਤਾਦਾਦ ਇੰਨੀ ਵੱਧ ਗਈ, ਹਰ ਬੱਸ ਸਟੈਂਡ ਤੇ, ਹਰ ਪੌਸ਼ ਏਰੀਏ ਦੇ ਵਿੱਚ ਤੁਹਾਨੂੰ ਇਹ ਜਿਹੜੇ ਟਰੈਵਲ ਏਜੰਟ ਮਿਲਣਗੇ। ਔਰ ਮੈਂ ਆਸ ਕਰਦਾ ਵਾਂ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਵਿਸ਼ਵਾਸ ਦਿਵਾਇਆ ਗਿਆ ਕਿ ਇਹਨਾਂ ਖਿਲਾਫ ਸਖਤ ਸਖਤ ਕਾਰਵਾਈ ਹੋਵੇਗੀ, ਉਹ ਐਕਸ਼ਨ ਜਿਹੜਾ amritsar ਤੋਂ ਸ਼ੁਰੂ ਹੋਊਗਾ। ਔਰ ਪੰਜਾਬ ਦੇ ਵਿੱਚ ਮਾਣਯੋਗ ਡੀਜੀਪੀ ਸਾਹਿਬ ਨੂੰ ਵੀ ਮੈਂ ਲੈਟਰ ਲਿਖ ਰਿਹਾ ਇੱਕ, ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖ ਰਿਹਾ, ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡੇ ਜਿਹੜੇ ਰਾਜਾ ਵੜਿੰਗ ਜੀ, ਉਹਨਾਂ ਨੂੰ ਵੀ ਲਿਖ ਰਿਹਾ ਕਿ ਜਿਹੜਾ ਪਾਰਲੀਮੈਂਟ ਵਿੱਚ, ਵਿਧਾਨ ਸਭਾ ਵਿੱਚ ਇੱਕ ਕਾਨੂੰਨ ਪਾਸ ਕੀਤਾ ਜਾਵੇ ਔਰ ਐਸਾ ਕਾਨੂੰਨ ਜਿਹੜਾ ਚਾਰ ਸੌ ਵੀਹ ਨਹੀਂ, ਇਹਨਾਂ ਤੇ ਘੱਟੋ ਘੱਟ ਦੇਸ਼ ਦਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਚਾਰ ਸੌ ਵਿੱਚ ਦੇ ਬਾਹਰ ਆ ਜਾਂਦੇ ਆ। ਇਹਨਾਂ ਖਿਲਾਫ ਦੇਸ਼ ਦਰੋਹ ਦਾ ਪਰਚਾ ਹੋਵੇ, ਜਿਹੜੇ ਨੌਜਵਾਨਾਂ ਨੂੰ ਵੱਡੇ ਵੱਡੇ ਸੁਪਨੇ ਵਿਖਾ ਕੇ, ਧੋਖਾ ਕਰਕੇ ਜਿਹੜਾ ਜੰਗਲਾਂ ਦੇ ਰਸਤੇ ਬਾਹਰ ਟਰੈਵਲ ਕਰਾਉਂਦੇ ਆ। ਔਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਨਾ ਬਖਸ਼ਿਆ ਜਾਵੇ। ਜਿਹੜੇ ਲੋਕ ਕਿਸੇ ਨਾਲ ਧੱਕਾ ਕਰਦੇ ਆ, ਉਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਵੇ। ਬਹੁਤ ਬਹੁਤ ਧੰਨਵਾਦ।